ਆਸਟ੍ਰੇਲੀਆ ਦੇ ਵਿੱਚ ਰਹਿੰਦੀ ਇੱਕ ਔਰਤ ਨੇ ਭਾਰਤੀ ਕਮਿਊਨਿਟੀ ਦੇ ਵਿਰੁੱਧ ਨਸਲੀ ਤੌਰ ਤੇ ਅਪਮਾਨਜਨਕ ਪੋਸਟ ਕਰਕੇ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਕਰ ਦਿੱਤਾ ਹੈ। ਇਸ ਔਰਤ ਤੇ ਆਪਣੀ ਵੀਡੀਓ ਦੇ ਵਿੱਚ ਕੁਝ ਭਾਰਤੀ ਲੋਕਾਂ ਨੂੰ ਪਾਣੀ ਦੇ ਵਿੱਚ ਕੂੜਾ ਸੁੱਟਦੇ ਹੋਏ ਇਸਨੇ ਦਿਖਾਇਆ ਅਤੇ ਉਸ ਦੀ ਵੀਡੀਓ ਵੀ ਬਣਾ ਕੇ ਪੋਸਟ ਕੀਤੀ। ਇਹ ਪੋਸਟ 5 ਅਕਤੂਬਰ ਨੂੰ X ਦੇ ਉੱਤੇ @truthfairy131 ਤੇ ਸਾਂਝੀ ਕੀਤੀ, ਜਿਸ ਨੂੰ ਹਜ਼ਾਰਾਂ ਵਾਰ ਦੇਖਿਆ ਗਿਆ ਅਤੇ ਭਾਰਤੀ ਡਾਇਸਪੋਰਾ ਦੇ ਖਿਲਾਫ ਰੋਸ ਵੀ ਪੈਦਾ ਹੋਇਆ। ਇਸ ਨੇ ਨਾ ਸਿਰਫ ਨਸਲਵਾਦ ਦੇ ਬਾਰੇ ਚਰਚਾ ਛੇੜ ਦਿੱਤੀ, ਬਲਕਿ ਭਾਰਤੀਆਂ ਦੇ ਵਿੱਚ ਸਿਵਿਕ ਸੈਂਸ ਦੀ ਘਾਟ ਨੂੰ ਵੀ ਸਾਹਮਣੇ ਲਿਆਂਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇਹ ਵਾਕਿਆ 5 ਅਕਤੂਬਰ ਨੂੰ ਮੈਲਬੌਰਨ ਦੇ ਵਿੱਚ ਵਾਪਰਿਆ। ਇੱਥੇ ਭਾਰਤੀ ਕਮਿਊਨਿਟੀ ਦੇ ਵੱਲੋਂ ਇੱਕ ਫੈਸਟੀਵਲ ਮਨਾਇਆ ਗਿਆ, ਜਿਸ ਦੇ ਵਿੱਚ ਸੈਂਕੜੇ ਭਾਰਤੀ ਲੋਕਾਂ ਨੇ ਹਿੱਸਾ ਲਿਆ। ਫੈਸਟੀਵਲ ਤੋਂ ਬਾਅਦ ਨੇੜੇ ਵਾਲੀ ਨਦੀ ਦੇ ਵਿੱਚ ਪਲਾਸਟਿਕ ਬੈਗਸ, ਖਾਣ ਪੀਣ ਦਾ ਸਮਾਨ ਤੇ ਹੋਰ ਕੂੜੇ ਦੇ ਢੇਰ ਲੱਗ ਗਏ। ਇੱਕ ਆਸਟ੍ਰੇਲੀਅਨ ਔਰਤ ਨੇ, ਜੋ ਇਸ ਇਲਾਕੇ ਦੇ ਨੇੜੇ ਰਹਿੰਦੀ ਹੈ, ਉਸਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤਾ ਤੇ ਗੁੱਸੇ ਦੇ ਵਿੱਚ ਲਿਖਿਆ, ਜਿਸ ਦਾ ਅਰਥ ਸੀ ਕਿ ਸ਼ਾਬਾਸ਼ ਭਾਰਤੀਓ, ਤੁਸੀਂ ਗੰਦੇ ਸੂਰ ਹੋ। ਤੁਹਾਡੇ ਫੈਸਟੀਵਲ ਤੋਂ ਬਾਅਦ ਨਦੀ ਦੇ ਵਿੱਚ ਕੂੜਾ ਫੈਲਾਉਣ ਲਈ ਤੁਹਾਨੂੰ ਸ਼ਰਮਿੰਦਾ ਹੋਣਾ ਚਾਹੀਦਾ ਹੈ। ਤੁਰੰਤ ਜਾ ਕੇ ਇਸ ਨੂੰ ਸਾਫ਼ ਕਰੋ। ਇਸ ਪੋਸਟ ਦੇ ਵਾਇਰਲ ਹੋਣ ਤੋਂ ਬਾਅਦ ਭਾਰਤੀ ਲੋਕਾਂ ਨੇ ਆਪਣਾ ਗੁੱਸਾ ਦਿਖਾਉਣਾ ਸ਼ੁਰੂ ਕਰ ਦਿੱਤਾ ਤੇ ਕਈਆਂ ਨੇ ਤਾਂ ਭਾਰਤੀਆਂ ਦੇ ਖਿਲਾਫ ਜ਼ਹਿਰ ਉਗਲਿਆ। ਆਸਟ੍ਰੇਲੀਅਨ ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਸਾਡੇ ਪਾਣੀ ਦੇ ਝਰਨੇ ਤੇ ਨਦੀਆਂ ਤੁਹਾਡਾ ਕੂੜੇ ਦਾ ਡੰਪ ਨਹੀਂ, ਅਸੀਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਪੋਸਟ ਦੇ ਵਿੱਚ ਨਦੀ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਪਲਾਸਟਿਕ ਬੈਗਸ ਤੇ ਹੋਰ ਚੀਜ਼ਾਂ ਸੁੱਟੀਆਂ ਗਈਆਂ। ਔਰਤ ਨੇ ਇਹ ਚੇਤਾਵਨੀ ਦਿੱਤੀ ਕਿ ਜੇਕਰ ਇਹ ਕੂੜਾ ਇਕੱਠਾ ਨਾ ਕੀਤਾ ਗਿਆ ਤਾਂ ਉਹ ਖੁਦ ਕਾਰਵਾਈ ਕਰੇਗੀ। ਇਹ ਘਟਨਾ ਆਸਟ੍ਰੇਲੀਆ ਦੇ ਵਿੱਚ ਵੱਧ ਰਹੇ ਭਾਰਤੀਆਂ ਖਿਲਾਫ ਭਾਵਨਾਵਾਂ ਨੂੰ ਵੀ ਦਰਸਾਉਂਦੀ ਹੈ। ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਕਈ ਭਾਰਤੀਆਂ ਨੇ ਔਰਤ ਦੇ ਵੱਲੋਂ ਸਾਰੇ ਭਾਰਤੀਆਂ ਨੂੰ ਜ਼ਿੰਮੇਵਾਰ ਠਹਿਰਾਉਣ ਦੇ ਲਈ ਗਲਤ ਦੱਸਿਆ। ਕਈ ਭਾਰਤੀ ਯੂਜ਼ਰਸ ਦਾ ਕਹਿਣਾ ਹੈ ਕਿ ਇੰਜ ਕੂੜਾ ਸੁੱਟਣਾ ਬਹੁਤ ਗਲਤ ਹੈ, ਪਰ ਕੁਝ ਲੋਕਾਂ ਦੀ ਗਲਤੀ ਨੂੰ ਸਾਰੇ ਸਮਾਜ ਦੇ ਸਿਰ ਮੱਥੇ ਮੜ੍ਹਨਾ ਬੁਰੀ ਗੱਲ ਹੈ ਅਤੇ ਭਾਰਤੀਆਂ ਖਿਲਾਫ ਨਫ਼ਰਤ ਫੈਲਾਉਣਾ ਵੀ ਗਲਤ ਹੈ। ਉਧਰ ਵਿਕਟੋਰੀਆ ਸੂਬਾ ਸਰਕਾਰ ਨੇ ਫੈਸਟੀਵਲ ਆਯੋਜਕਾਂ ਨੂੰ waste management ਦੇ ਬਾਰੇ ਗਾਈਡਲਾਈਨਸ ਜਾਰੀ ਕੀਤੀਆਂ। ਭਾਰਤੀ ਕਮਿਊਨਿਟੀ ਨੇ ਲੋਕਲ ਕੌਂਸਲ ਦੇ ਨਾਲ ਗੱਲਬਾਤ ਕੀਤੀ ਅਤੇ ਕੂੜਾ ਇਕੱਠਾ ਕਰਨ ਵਾਲੀ ਇੱਕ ਮੁਹਿੰਮ ਵੀ ਚਲਾਈ। ਐਕਸਪਰਟਸ ਦਾ ਕਹਿਣਾ ਹੈ ਕਿ ਅਜਿਹੇ ਵਾਕਿਆ ਨਸਲਵਾਦ ਨੂੰ ਵਧਾਉਂਦੇ ਨੇ, ਇਸ ਦੇ ਲਈ ਜਾਗਰੂਕਤਾ ਬਹੁਤ ਜ਼ਰੂਰੀ ਹੈ। ਇਹ ਵਾਕਿਆ ਸਾਨੂੰ ਯਾਦ ਦਿਵਾਉਂਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਭਾਰਤੀਆਂ ਨੂੰ ਨਾ ਸਿਰਫ ਨਸਲਵਾਦ ਦੇ ਨਾਲ ਲੜਨਾ ਪਵੇਗਾ, ਬਲਕਿ ਆਪਣੀਆਂ ਆਦਤਾਂ ਨੂੰ ਵੀ ਸੁਧਾਰਨਾ ਪਵੇਗਾ। ਅਸੀਂ ਉਮੀਦ ਕਰਦੇ ਹਾਂ ਕਿ ਆਸਟ੍ਰੇਲੀਆ ਸਰਕਾਰ ਨਸਲਵਾਦ ਦੇ ਵਿਰੁੱਧ ਸਖਤ ਕਾਰਵਾਈ ਕਰੇਗੀ ਅਤੇ ਭਾਰਤੀ ਕਮਿਊਨਿਟੀ ਨੂੰ ਵੀ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਆਸ-ਪਾਸ ਸਾਫ਼ ਸਫਾਈ ਰੱਖੋ, ਕੋਈ ਕਾਨੂੰਨ ਨਾ ਤੋੜੋ, ਤਾਂ ਜੋ ਭਾਰਤੀਆਂ ਦਾ ਅਕਸ ਖਰਾਬ ਨਾ ਹੋਵੇ।